ਜਲਦੀ ਤੁਹਾਨੂੰ ਨਿਊਜ਼ੀਲੈਂਡ ਦੇ ਵਿੱਚ ਮਸ਼ਹੂਰ ਕੁਦਰਤੀ ਸਥਾਨਾਂ ਦਾ ਦੌਰਾ ਕਰਨ ਦੇ ਲਈ 1020 ਰੁਪਏ ਤੋਂ 2040 ਦਾ ਭੁਗਤਾਨ ਕਰਨਾ ਪਵੇਗਾ। ਸਰਕਾਰ ਅੰਤਰਰਾਸ਼ਟਰੀ ਸੈਲਾਨੀਆਂ ਤੋਂ ਪ੍ਰਸਿੱਧ ਸੰਭਾਲ ਖੇਤਰਾਂ ਦੇ ਵਿੱਚ ਦਾਖਲਾ ਫੀਸ ਵਸੂਲਣ ਦੀ ਯੋਜਨਾ ਬਣਾ ਰਹੀ ਹੈ, ਜਦੋਂ ਕਿ ਕਾਰੋਬਾਰਾਂ ਦੇ ਲਈ ਸੁਰੱਖਿਅਤ ਜ਼ਮੀਨ ਉੱਤੇ ਕੰਮ ਕਰਨਾ ਆਸਾਨ ਬਣਾ ਰਹੀ ਹੈ। ਇਸ ਕਦਮ ਨੇ ਵਾਤਾਵਰਣ ਸਮੂਹਾਂ ਦੇ ਵਿੱਚ ਚਿੰਤਾ ਪੈਦਾ ਕਰ ਦਿੱਤੀ ਹੈ, ਜਿਨ੍ਹਾਂ ਨੂੰ ਡਰ ਹੈ ਕਿ ਇਹ ਨਾਜ਼ੁਕ ਵਾਤਾਵਰਣ ਪ੍ਰਣਾਲੀਆਂ ਨੂੰ ਖਤਰੇ ਦੇ ਵਿੱਚ ਪਾ ਸਕਦਾ ਹੈ। ਪ੍ਰਸਤਾਵ ਦੇ ਵਿੱਚ ਸੁਝਾਅ ਦਿੱਤਾ ਗਿਆ ਹੈ ਕਿ ਵਿਦੇਸ਼ੀ ਸੈਲਾਨੀ ਨਿਊਜ਼ੀਲੈਂਡ ਦੀਆਂ ਕੁਝ ਸਭ ਤੋਂ ਮਸ਼ਹੂਰ ਥਾਵਾਂ ਤੱਕ ਪਹੁੰਚਣ ਦੇ ਲਈ ਪ੍ਰਤੀ ਵਿਅਕਤੀ $20 ਨਿਊਜ਼ੀਲੈਂਡ ਤੋਂ $40 ਦਾ ਭੁਗਤਾਨ ਕਰਨਗੇ। ਇਹਨਾਂ ਦੇ ਵਿੱਚ ਕੈਥੇਡਰਲ ਕੋਵ ਤੇ ਵਾਂਗਾਨੂਈ ਏ ਹੀ, ਟੋਂਗਾਰੀਰੋ ਕ੍ਰੋਸਿੰਗ, ਮਿਲਫੋਰਡ ਟਰੈਕ ਅਤੇ ਓਰਾਕੀ ਮਾਊਂਟੀ ਕੁੱਕ ਸ਼ਾਮਲ ਹੋ ਸਕਦੇ ਨੇ। ਇਹ ਫੀਸ 2027 ਤੋਂ ਸ਼ੁਰੂ ਕੀਤੇ ਜਾਣ ਦੀ ਉਮੀਦ ਹੈ। ਸੰਭਾਲ ਮੰਤਰੀ ਤਾਮਾ ਪੋਟਾਕਾ ਨੇ ਕਿਹਾ ਹੈ ਕਿ ਇਹ ਯੋਜਨਾ ਸਾਲਾਨਾ 62 ਮਿਲੀਅਨ ਨਿਊਜ਼ੀਲੈਂਡ ਡਾਲਰ ਯਾਨੀ ਕਿ 3160 ਮਿਲੀਅਨ ਰੁਪਏ ਪੈਦਾ ਕਰ ਸਕਦੀ ਹੈ। ਇਸ ਦੇ ਲਈ ਅਸੀਂ ਉਹਨਾਂ ਥਾਵਾਂ ਉੱਤੇ ਨਿਵੇਸ਼ ਕਰਦੇ ਰਹਿ ਸਕਦੇ ਹਾਂ ਜੋ ਸਾਡੇ ਸੈਰ ਸਪਾਟਾ ਖੇਤਰ ਦਾ ਬਹੁਤ ਵੱਡਾ ਹਿੱਸਾ ਨੇ। ਸਰਕਾਰ ਦੇ ਐਲਾਨ ਸੰਭਾਲ ਕਾਨੂੰਨ ਦੇ ਵਿਆਪਕ ਸੁਧਾਰ ਦਾ ਹਿੱਸਾ ਨੇ। ਨਵੀਆਂ ਸਾਲਾਨੀ ਫੀਸਾਂ ਦੇ ਨਾਲ ਪ੍ਰਸਤਾਵ ਦੇ ਨਾਲ ਸੰਭਾਲ ਵਾਲੀ ਜ਼ਮੀਨ ਨੂੰ ਵੇਚਣਾ ਜਾਂ ਅਦਲਾ-ਬਦਲੀ ਕਰਨਾ ਆਸਾਨ ਹੋ ਜਾਵੇਗਾ ਤੇ ਪਰਮਿਟ ਦੀ ਲੋੜ ਤੋਂ ਬਿਨਾਂ ਹੋਰ ਗਤੀਵਿਧੀਆਂ ਕਰਨ ਦੀ ਆਗਿਆ ਮਿਲੇਗੀ। ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਨੇ ਕਿਹਾ ਹੈ ਕਿ ਸੁਧਾਰਾਂ ਦਾ ਉਦੇਸ਼ ਆਰਥਿਕ ਗਤੀਵਿਧੀਆਂ ਨੂੰ ਹੁਲਾਰਾ ਦੇਣਾ ਹੈ। ਸੰਭਾਲ ਵਾਲੀ ਜ਼ਮੀਨ ਨਿਊਜ਼ੀਲੈਂਡ ਦੇ ਖੇਤਰ ਦਾ ਇੱਕ ਤਿਮਾਹੀ ਹਿੱਸਾ ਹੈ ਤੇ ਇਸ ਦੇ ਵਿੱਚ ਵਾਤਾਵਰਣ, ਇਤਿਹਾਸਕ ਅਤੇ ਸੱਭਿਆਚਾਰਕ ਮਹੱਤਵ ਵਾਲੇ ਖੇਤਰ ਸ਼ਾਮਲ ਨੇ। ਕੁਝ ਕਾਰੋਬਾਰ ਜਿਵੇਂ ਕਿ ਸਕੀ ਫੀਲਡ ਅਤੇ ਚਰਾਉਣ ਦੇ ਕੰਮ ਪਹਿਲਾਂ ਹੀ ਇਸ ਜ਼ਮੀਨ ਉੱਤੇ ਕੰਮ ਕਰ ਰਹੇ ਨੇ। ਹਾਲਾਂਕਿ ਲਕਸਨ ਨੇ ਕਿਹਾ ਕਿ ਬਹੁਤ ਸਾਰੇ ਹੋਰਾਂ ਨੂੰ ਵੀ ਇਹ ਇਜਾਜ਼ਤ ਪ੍ਰਾਪਤ ਕਰਨ ਦੇ ਵਿੱਚ ਰੁਕਾਵਟਾਂ ਦਾ ਸਾਹਮਣਾ ਕਰਨਾ ਪਿਆ ਹੈ। ਇਹ ਕਦਮ ਵਿਕਾਸ ਨੂੰ ਉਤਸ਼ਾਹਿਤ ਕਰਨ ਦੇ ਲਈ ਕੁਦਰਤੀ ਥਾਵਾਂ ਉੱਤੇ ਨਿਯਮਾਂ ਨੂੰ ਸੌਖਾ ਬਣਾਉਣ ਦੀਆਂ ਨੀਤੀਆਂ ਦੀ ਲੜੀ ਦੇ ਵਿੱਚ ਨਵੀਨਤਮ ਨੇ। 2024 ਦੇ ਵਿੱਚ ਸਰਕਾਰ ਨੇ ਇੱਕ ਕਾਨੂੰਨ ਪਾਸ ਕੀਤਾ ਜਿਸ ਦੇ ਵਿੱਚ ਮਾਈਨਿੰਗ ਅਤੇ ਬੁਨਿਆਦੀ ਢਾਂਚੇ ਦੇ ਪ੍ਰੋਜੈਕਟਾਂ ਨੂੰ ਤੇਜ਼ੀ ਦੇ ਨਾਲ ਪੂਰਾ ਕਰਨ ਦੀ ਆਗਿਆ ਦਿੱਤੀ ਗਈ। ਇੱਕ ਹੋਰ ਪ੍ਰਸਤਾਵ ਕੰਪਨੀਆਂ ਨੂੰ ਸੁਰੱਖਿਅਤ ਜੰਗਲੀ ਜੀਵਾਂ ਨੂੰ ਮਾਰਨ ਦੀ ਆਗਿਆ ਦੇਵੇਗਾ ਜੇਕਰ ਇਹ ਕੁਝ ਬੁਨਿਆਦੀ ਢਾਂਚੇ ਦੇ ਕੰਮਾਂ ਨੂੰ ਲਾਭ ਪਹੁੰਚਾਉਂਦਾ ਹੈ। ਇਸ ਦੌਰਾਨ ਸੰਭਾਲ ਅਤੇ ਜਲਵਾਯੂ ਪ੍ਰੋਗਰਾਮ ਦੇ ਲਈ ਬਜਟ ਘਟਾ ਦਿੱਤੇ ਗਏ ਨੇ। ਵਿਰੋਧੀ ਆਵਾਜ਼ਾਂ ਨੇ ਚਿੰਤਾਵਾਂ ਜ਼ਾਹਰ ਕੀਤੀਆਂ ਨੇ ਕਿ ਨਵੀਆਂ ਨੀਤੀਆਂ ਮੂਲ ਪ੍ਰਜਾਤੀਆਂ ਦੇ ਪਤਨ ਨੂੰ ਤੇਜ਼ ਕਰ ਸਕਦੀਆਂ ਨੇ। ਨਿਊਜ਼ੀਲੈਂਡ ਦੇ ਵਿੱਚ ਦੁਨੀਆ ਦੀਆਂ ਸਭ ਤੋਂ ਉੱਚੀਆਂ ਸਥਾਨਕ ਜੈਵ ਵਿਭਿੰਨਤਾ ਦਰਾਂ ਨੇ, ਪਰ ਬਹੁਤ ਸਾਰੀਆਂ ਪ੍ਰਜਾਤੀਆਂ ਨੂੰ ਖਤਰੇ ਵਿੱਚ ਪਾਇਆ ਗਿਆ ਜਾਂ ਅਲੋਪ ਹੋਣ ਦੇ ਜੋਖਮ ਦੇ ਵਿੱਚ ਨੇ। ਗ੍ਰੀਨ ਪਾਰਟੀ ਦੇ ਸਹਿ ਨੇਤਾ ਕਲੋਈ ਸਵਾਰਬ੍ਰਿਕ ਨੇ ਲਕਸਨ ਉੱਤੇ ਵਾਤਾਵਰਣ ਸੁਰੱਖਿਆ ਦੇ ਨਾਲੋਂ ਮੁਨਾਫੇ ਨੂੰ ਤਰਜੀਹ ਦੇਣ ਦਾ ਦੋਸ਼ ਲਗਾਇਆ ਹੈ। ਉਹਨਾਂ ਨੇ ਕਿਹਾ ਕਿ ਸਾਨੂੰ ਉਹ ਸਭ ਕੁਝ ਦੱਸਦਾ ਹੈ ਜਿਸ ਦੀ ਸਾਨੂੰ ਜਾਣਨ ਦੀ ਜ਼ਰੂਰਤ ਹੈ ਕਿ ਉਹ ਕਿਸ ਦੇ ਲਈ ਕੰਮ ਕਰਦਾ ਹੈ।
ਇਹ ਨਿਯਮਤ ਲੋਕ ਆਉਣ ਵਾਲੀਆਂ ਪੀੜ੍ਹੀਆਂ ਜਾਂ ਇੱਕ ਸਿਹਤਮੰਦ ਵਾਤਾਵਰਣ ਨਹੀਂ ਹੈ। ਸੰਭਾਲ ਸਮੂਹ ਜੰਗਲਾਤ ਅਤੇ ਪੰਛੀ ਦੇ ਮੁੱਖ ਕਾਰਜਕਾਰੀ ਨਿਕੋਲਾ ਟੋਕੀ ਨੇ ਕਿਹਾ ਹੈ ਕਿ ਪ੍ਰਸਤਾਵਿਤ ਸੁਧਾਰ ਇੱਕ ਖਤਰਨਾਕ ਤਬਦੀਲੀ ਦੀ ਨਿਸ਼ਾਨਦੇਹੀ ਕਰਦੇ ਨੇ। ਹਾਲਾਂਕਿ ਇਸ ਮਾਮਲੇ ਦੇ ਵਿੱਚ ਨਿਊਜ਼ੀਲੈਂਡ ਇਕੱਲਾ ਨਹੀਂ ਹੈ ਤੇ ਕਈ ਦੇਸ਼ ਆਪਣੇ ਸੁਰੱਖਿਅਤ ਕੁਦਰਤੀ ਸਥਾਨਾਂ ਉੱਤੇ ਜਾਣ ਵਾਲੇ ਸੈਲਾਨੀਆਂ ਦੇ ਲਈ ਦਾਖਲਾ ਫੀਸ ਵੀ ਲਗਾਉਂਦੇ ਨੇ। ਹਾਲਾਂਕਿ ਇਹਨਾਂ ਫੀਸਾਂ ਦਾ ਪੈਮਾਨਾ, ਉਦੇਸ਼ ਅਤੇ ਬਣਤਰ ਵੱਖੋ ਵੱਖਰਾ ਹੁੰਦਾ ਹੈ।